ਮਹਿਲਾਂ ਤੋਂ ਕੁੰਡੀਆਂ ਦੇ ਵਿੱਚ ਕਿਰਾਏ ਦੇ ਘਰ ਦਿੱਤੇ ਆ ਸਰਕਾਰਾਂ ਨੂੰ ਦੋਸ਼ ਦੋਸ਼ੀ ਮੰਨਦੇ ਹੋ ਚੀਜ਼ ਦਾ ਕਿ ਕਿਦਰ ਚਾਣਾ ਪਾਣੀ ਪਟੀ ਸੀ ਜੀ ਅਤੇ ਇੱਕ ਇੱਕ ਕਮਰੇ ਤੇ ਆਪਸ ਕਰਨਾ ਮਜ਼ਦੂਰ ਕਿ ਕਿਤਨ ਉਤਾਰਨਾ ਤੋਂ ਹੁਣ ਕੀ ਕਰੀ ਰੱਬ ਨੂੰ ਵੀ ਕਹਿੰਦੇ ਹੁੰਦੇ ਕਦੇ ਵੀ ਰੱਬਾ ਕਿਹੜੇ ਦਿਨ ਕਿਹੜੇ ਤਕਾਸੇ ਖੜਾ ਪੜਾਇਆ ਜੀ ਇਹ ਵੀ ਬਾਤ ਪਈ ਪਾਖੜੇ ਤੱਕ ਤਾਂ ਪਾਣੀ ਜਿਹੜੇ ਪਿੱਛੇ ਘਰ ਆਏ ਉਹਨਾਂ ਬਾਰੇ ਤਾਂ ਸੋਚਿਆ ਜੀ ਇਹਨਾਂ ਨੂੰ ਤਾਂ ਜਗ੍ਹਾ ਪੰਜਾਬ ਦੇ ਵਿੱਚ ਦੇਖੀ ਜਿਹੜੇ ਜਹਾ ਹੂ ਜਿਹੜਾ ਡੰਗਨਗਾ ਡੈਮ ਤੋਂ ਪਾਖੜੇ ਜਿਹੜਾ ਪਾਣੀ ਛੱਡੇ ਜਾਂਦਾ ਇੱਥੇ ਬਰਬਾਦੀ ਕਰਦਾ ਕਿ ਜਦੋਂ ਪਾਣੀ ਇਕੱਠਾ ਛੱਡਦੇ ਉਹ ਬਰਬਾਦੀ ਕਰਦਾ ਇਹਦਾ ਉਂਤਰ ਮੈਂ ਨਿੱਕੀ ਜਿਹੀ ਜਦੋਂ ਹੁੰਦਾ ਜੀ ਮੈਂ ਉਹਦਾ ਤੇ ਆ ਸੁੱਕਾ ਦੇਖ ਕੇ ਪੱਤੀ ਜਾਂਦੀ ਮੈਨੂੰ ਤਾਂ ਬਾਂਦ ਮੂੰਹ ਨੂੰ ਖੁਸ਼ੀ ਨਹੀਂ ਆਈ ਜੀ ਰਾਤ ਨੂੰ ਲੈਟਾ ਬੰਦ ਕਰਕੇ ਫਿਰ ਨਹੀਂ ਜੇ ਤੁਹਾਡੇ ਤੁਹਾਡੇ ਘਰ ਆੜੇ ਉਸ ਤੋਂ ਬਾਅਦ ਮਾਲਜਾ ਕਿ ਨੰਬਰ ਸਹੀ ਦਿੱਤਾ ਸੱਚ ਬੋਲਿਓ ਕੈਮਰੇ ਦੇ ਉੱਤੇ 1,20,000 ਰੁਪਏ ਮਿਲਿਆ ਤੇ ਹੁਣ ਬਣਾ ਅੱਜ ਦੀ ਡੇਟ ਤੋਂ ਮਕਾਨ ਬਣਾਉਣਾ ਹੋਵੇ ਨਾ ਤਾਂ ਉਹ 3 ਕਰੋੜ ਨੂੰ ਵੀ ਬਣ ਨਹੀਂ ਸਕਦਾ ਕਿਹਨੇ ਤੁਸੀਂ ਵੀ 1,20,000 ਨਾਲ ਮਕਾਨ ਬਣਦਾ ਉਹ ਤਾਂ ਮਰੋਣੀ ਪਹਿਲੀ ਗੱਲ ਤਾਂ ਸਾਡੇ ਕੋਲ ਵੋਟਾਂ ਮੰਗਣ ਕਿਸੇ ਆਣਾ ਨਹੀਂ ਵਾਹ ਦੇ ਤੋ ਇਹ ਨਹੀਂ ਪਛੰਦੇ ਤੁਸੀਂ ਕਿਹ ਕਿਹ ਸ਼ਰਮ ਦੇ ਮਾਰੇ ਨਾ ਆਣਾ ਹੀ ਨਹੀਂ ਹੁੰਦਾ ਨਮਸਕਾਰ ਤੁਸੀਂ ਵੇਖ ਰਹੇ ਹੋ ਪੰਜਾਬ ਟੀਵੀ ਪ੍ਰਾਈਮ ਤੇ ਮੈਂ ਹਰਕੇਸ਼ ਸਿੰਘ ਰਾਣਾ ਅੱਜ ਗੱਲ ਕਰਾਂਗੇ ਇੱਕ ਅਜਿਹੇ ਪਰਿਵਾਰ ਦੀ ਜੋ ਕਿ ਮਹਿਲਾਤੋਂ ਕੁਲੀਆਂ ਦੇ ਵਿੱਚ ਪਹੁੰਚ ਗਿਆ ਹੈ ਕਦੇ ਮਹਿਲਾਤ ਦੇ ਵਿੱਚ ਰਹਿੰਦਾ ਸੀ ਤੇ ਅੱਜ ਕਿਰਾਏ ਦੇ ਮਕਾਨ ਦੇ ਵਿੱਚ ਰਹਿਣ ਨੂੰ ਮਜਬੂਰ ਹੋ ਗਿਆ ਹੈ ਕੀ ਸੀ ਅਜਿਹੇ ਕਾਰਨ ਕਿਉਂ ਉਹ ਪਰਿਵਾਰ ਪੁੱਜਿਆ ਕਿਰਾਏ ਦੇ ਮਕਾਨ ਦੇ ਵਿੱਚ ਰਹਿਣ ਦੇ ਲਈ ਅਤੇ ਕਿਵੇਂ ਗੁਜ਼ਾਰਾ ਕਰ ਰਿਹਾ ਹੈ ਆਪਣੇ ਪਰਿਵਾਰ ਦਾ ਸਾਰੀ ਗੱਲਬਾਤ ਤੁਹਾਡੇ ਨਾਲ ਕਰਾਵਾਂਗੇ ਤੁਹਾਨੂੰ ਦੱਸ ਦਿੰਨੇ ਆ ਕਿ ਅਸੀਂ ਅੱਜ ਗੱਲ ਕਰਨ ਜਾ ਰਹੇ ਆ ਪਿੰਡ ਹਰਸਾ ਬੇਲਾ ਦੇ ਉਸ ਸ਼ਖਸ ਦੀ ਜਿਸ ਨੇ ਕਿ ਆਪਣਾ ਮਕਾਨ ਬਣਾਇਆ ਸੁਪਨਾ ਹੁੰਦਾ ਹੈ ਹਰ ਇੱਕ ਇਨਸਾਨ ਦਾ ਕਿ ਉਸ ਦਾ ਆਪਣਾ ਘਰ ਹੋਵੇ ਮਹਿਲਾ ਵਰਗਾ ਘਰ ਉਸ ਨੇ ਬਣਾਇਆ ਪਰ ਜਦੋਂ 15 ਅਗਸਤ 2023 ਦਾ ਦਿਨ ਆਉਂਦਾ ਹੈ ਤਾਂ ਪਾਖੜਾ ਡੈਮ ਵੱਲੋਂ ਜਦੋਂ ਪਾਣੀ ਛੱਡਿਆ ਜਾਂਦਾ ਹੈ ਤਾਂ ਸਤਲੁਜ ਦਰਿਆ ਦੀ ਖਾਰ ਲੱਗਦੇ ਲੱਗਦੇ ਉਸ ਦੇ ਘਰ ਨੂੰ ਲੱਗ ਜਾਂਦੀ ਹੈ ਤੇ ਪ੍ਰਸ਼ਾਸਨ ਅਤੇ ਕੋਈ ਉਜ਼ਈ ਬਾਫੜ ਨਹੀਂ ਪਹੁੰਚਦਾ ਜਿਸੇ ਚੱਲਦੇ ਹੋਏ ਉਸ ਦਾ ਘਰ ਸਤਲੁਜ ਦਰਿਆ ਦੇ ਵਿੱਚ ਸਮਾਜ ਜਾਂਦਾ ਹੈ ਭੂਬਾ ਮਾਰ ਕੇ ਪਰਿਵਾਰ ਰੋਂਦਾ ਹੈ ਪਰ ਉਸ ਦੀ ਬਾਫੜਨ ਵਾਲਾ ਉਸ ਸਮੇਂ ਕੋਈ ਨਹੀਂ ਸੀ ਸਮਾਂ ਬੀਤਦਾ ਗਿਆ ਪਰ ਅੱਜ ਵੀ ਉਸ ਪਰਿਵਾਰ ਦੀ ਬਾਫੜਨ ਦੇ ਲਈ ਕੋਈ ਅੱਗੇ ਨਹੀਂ ਆ ਰਿਹਾ ਤੇ ਪਰਿਵਾਰ ਕਿਰਾਏ ਦੇ ਮਕਾਨ ਦੇ ਵਿੱਚ ਰਹਿਣ ਨੂੰ ਮਜਬੂਰ ਹੈ ਤੇ ਵੱਡੀ ਗੱਲ ਜਿਸ ਜਗ੍ਹਾ ਉੱਤੇ ਉਹ ਪਰਿਵਾਰ ਇਸ ਸਮੇਂ ਰਹਿ ਰਿਹਾ ਹੈ ਉਸ ਘਰ ਦੇ ਵਿੱਚ ਨਾ ਤਾਂ ਲਾਈਟ ਆ ਤੇ ਨਾ ਹੀ ਪੀਣ ਦੇ ਲਈ ਪਾਣੀ ਉੱਤੇ ਪੁੰਚਦਾ ਹੈ ਸਰਕਾਰਾਂ ਵੱਲੋਂ ਮੁਆਵਜ਼ੇ ਦੇ ਨਾਂ ਤੇ ਉਸ ਪਰਿਵਾਰ ਨੂੰ ਮਾਤਰ 1,20,000 ਰੁਪਏ ਦੇ ਦਿੱਤਾ ਜਾਂਦਾ ਹੈ ਪਰ ਜੇ ਪਰਿਵਾਰ ਦੇ ਮੁਖੀ ਦੀ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਮਕਾਨ ਦੀ ਕੀਮਤ ਲਗਭਗ 3 ਕਰੋੜ ਦੇ ਲੱਗੇ ਸੀ ਤੇ ਹੁਣ ਉਹਨਾਂ પાસે ਹਿੰਮਤ ਨਹੀਂ ਹੈ ਉਹਨਾਂ પાસે ਪੈਸਾ ਨਹੀਂ ਹੈ ਕਿ ਉਹ ਆਪਣਾ ਮਕਾਨ ਬਣਾ ਸਕਣ ਹਰ ਸਾਲ ਪਿੰਡ ਜੋ ਕਿ ਬਰਸਾਤਾਂ ਦੇ ਦਿਨਾਂ ਦੇ ਵਿੱਚ ਮਾਈਨਿੰਗ ਦੀ ਭੇਂਟ ਚੜ ਗਿਆ ਤੇ ਜੋ ਕਿ ਅੱਜ ਪਿੰਡ ਖਾਲੀ ਹੋ ਚੁੱਕਿਆ ਹੈ ਪਿੰਡ ਦੇ ਵਿੱਚ ਬਾਦਰ ਗਿਣਵੇਂ ਚੁਣਵੇਂ 4-5 ਘਰ ਰਹਿ ਗਏ ਨੇ ਕਿਉਂਕਿ ਕੁਝ ਸਮਾਂ ਪਹਿਲਾਂ ਅਸੀਂ ਇੱਕ ਸਟੋਰੀ ਵੀ ਨਸ਼ਰ ਕੀਤੀ ਸੀ ਜਿਸ ਦੇ ਵਿੱਚ ਅਸੀਂ ਪੂਰਾ ਪਿੰਡ ਦੇ ਹਾਲਾਤ ਵਿਖਾਏ ਵੀ ਸੀ ਚਲੋ ਹੁਣ ਤੁਹਾਡੀ ਗੱਲਬਾਤ ਕਰਾਨਿਆਂ ਉਸ ਪਰਿਵਾਰ ਦੇ ਨਾਲ ਜੋ ਕਿ ਮਹਿਲਾ ਤੋਂ ਛੱਡ ਕੇ ਕੁਲੀਆਂ ਦੇ ਵਿੱਚ ਰਹਿਣ ਲਈ ਮਜਬੂਰ ਹੈ ਤੇ ਮਾਈਨਿੰਗ ਦੀ ਭੇਂਟ ਉਹ ਪਰਿਵਾਰ ਚੜ ਗਿਆ ਹੈ ਉਹ ਪਰਿਵਾਰ ਇਸ ਸਮੇਂ ਕਿਹੜੇ ਹਾਲਾਤਾਂ ਦੇ ਵਿੱਚ ਰਹਿ ਰਿਹਾ ਹੈ ਸਾਰੀ ਜਾਣਕਾਰੀ ਸਾਡੇ ਸਹਿਯੋਗੀ ਭਗਵੰਤ ਸਿੰਘ ਮਟੋਰ ਨੇ ਇਕੱਠੀ ਕੀਤੀ ਤੇ ਵਿਖਾਣਿਆਂ ਤੁਹਾਨੂੰ ਸਾਡੀ ਇੱਕ ਖਾਸ ਰਿਪੋਰਟ ਕੀ ਪਰਿਵਾਰ ਦੇ ਕੀ ਹਾਲਾਤ ਇਸ ਸਮੇਂ ਨੇ ਤੇ ਕਿਹਨਾ ਹਾਲਾਤਾਂ ਦੇ ਵਿੱਚ ਪਰਿਵਾਰ ਉਸ ਸਮੇਂ ਰਹਿ ਰਿਹਾ ਸੀ ਸਾਥੀ ਕਾਲ ਜੀ ਅੱਜ ਹਰਸਾ ਵਿਲਾ ਦੇ ਉਸ ਇਨਸਾਨ ਦੇ ਕੋਲ ਪਹੁੰਚੇ ਆ ਜਿਨੇ ਖੜ ਦੇ ਵਿੱਚ ਆਪਣਾ ਸਭ ਕੁਝ ਹੜਾ ਗਵਾ ਲਿਆ ਸਭ ਕੁ ਹੜ ਗਏ ਜੀ ਦਾ ਉਹਦੇ ਦੇ ਘਰੇ ਆਪਾਂ ਪਹੁੰਚੇ ਆ ਜਿੱਥੇ ਅੱਜੋ ਕਕਰਾਈ ਜਮਕਾਨ ਦੇ ਉੱਤੇ ਰਹਿ ਰਹੇ ਆ ਗੱਲ ਕਰਦੇ ਆ ਮੈਂ ਸਰਦਾਰ ਗੁਰਨਾਮ ਸਿੰਘ ਉਹਨਾਂ ਦੀ ਗੁਰਨਾਮ ਸਿੰਘ ਤੇ ਹਰਨੇਕ ਸਿੰਘ ਦੋ ਜਿਹੇ ਘਰ ਸੀਗੇ ਇਹਨਾਂ ਦੇ ਜਿਹੜੇ ਹਰਸਾ ਬੇਲਿਆਂ ਦੇ ਵਿੱਚ ਹੜ੍ਹ ਗਏ ਸੀਗੇ ਪਾਣੀ ਦੀ ਭੜ ਚੜ ਗਏ ਸੀਗੇ ਤੇ ਅੱਜ ਉਹਨਾਂ ਦੀ ਕਹਾਣੀ ਤੁਹਾਨੂੰ ਦਿਖਾਉਣੀ ਆ ਕਿ ਕਿਸ ਤਰ੍ਹਾਂ ਰਹਿੰਦੇ ਆ ਇੱਥੇ ਤੇ ਕਿਸ ਤਰ੍ਹਾਂ ਦੇ ਉਹਨਾਂ ਦੇ ਹਾਲਾਤ ਆ ਆਪਾਂ ਸਭ ਕੁਝ ਫਰਨੇ ਆ ਗਰਨਾਮ ਸਿੰਘ ਹੋਰਾਂ ਦੀ ਜਵਾਨੀ ਤੁਹਾਨੂੰ ਸੁਣਾ ਦਿੰਨੇ ਆ ਕਿਉਂਕਿ ਉਹਨਾਂ ਦੇ ਉਸ ਜਗ੍ਹਾ ਦੇ ਉੱਤੇ ਪਹੁੰਚੇ ਅੱਜ ਜਿੱਥੇ ਉਹ ਰਹਿਣ ਦੇ ਲਈ ਮਜਬੂਰ ਆ ਹਾਲਾਂਕਿ ਇਹ ਜਗ੍ਹਾ ਉਹਨਾਂ ਦੀ ਨਹੀਂ ਆ ਕਿਸੇ ਦੀ ਜਗ੍ਹਾ ਦੇ ਵਿੱਚ ਉਹ ਰਹਿ ਰਹੇ ਆ ਪੂਰੀ ਕਹਾਣੀ ਕੀ ਆ ਆਪਾਂ ਤੁਹਾਨੂੰ ਸੁਣ ਲੈਣੇ ਆ ਤੇ ਅੱਜ ਦੇ ਹਾਲਾਤ ਕਿਸ ਤਰ੍ਹਾਂ ਦੇ ਆ ਆਓ ਵੇਖਦੇ ਆ ਕਿਸ ਤਰ੍ਹਾਂ ਦੇ ਹਾਲਾਤ ਨੇ ਤਾਂ ਆਪਾਂ ਅੱਜ ਸਰਦਾਰ ਗੁਰਨਾਮ ਸਿੰਘ ਉਹਨਾਂ ਕੋਲ ਪਹੁੰਚੇ ਆ ਘਰ ਦੇ ਹਾਲਾਤ ਤੁਹਾਨੂੰ ਦਿਖਾਏ ਆ ਉਹਨਾਂ ਦੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੇ ਅੱਜ ਜੀਵਨ ਬਤੀਤ ਬਤਾਉਣ ਦੇ ਲਈ ਅੱਜ ਉਹ ਮਜਬੂਰ ਹੋਏ ਨੇ ਸਾਡੇ ਨਾਲ ਬੈਠੇ ਨੇ ਗੁਰਨਾਮ ਸਿੰਘ ਜੀ ਗ੍ਰਾਂਥ ਜੀ ਦੀ ਸੱਚੀ ਕਾਲ ਜੀ ਸੱਚੀ ਕਾਲ ਜੀ ਗੁਰਨਾਮ ਸਿੰਘ ਜੀ ਹਾਲਾਤ ਕਿਸ ਤਰ੍ਹਾਂ ਦੇ ਹੋ ਗਏ ਆ ਕਿਉਂਕਿ ਜਦੋਂ 15 ਗੱਤ ਨੂੰ ਹੜ ਆਇਆ ਸੀ ਤੁਹਾਡਾ ਸਭ ਪਾੜ ਗਿਆ ਸੀ ਅੱਜ ਹਾਲਾਤ ਕਿਹੋ ਜਿਹੇ ਨੇ ਆਹ ਤਾਂ ਹੋਂ ਉਹਦੇ ਨਾਲ ਮਾਰੀ ਹੈ ਪਹਿਲਾਂ ਦੱਸੰਗੇ ਸੀ ਕਿ ਪਾਣੀ ਆਣੇ ਤੇ ਬਾਤ ਮਾੜੀ ਵੀ ਜਾਉਂ ਹੂੰ ਤਾਂ ਘਰ ਤੇ ਬੇ ਘਰ ਹੋ ਕੇ ਬੈਠੇ ਐ ਸੀ ਤੇ ਪਾਣੀ ਪੂਣੀ ਦਾ ਵੀ ਕੋਈ ਅਰੇਂਜਮੈਂਟ ਹੈ ਨਹੀਂ ਆ ਬੋਰ ਕੀਤਾ ਸੀਗਾ ਜੀ ਤੇ ਪਹਿਲਾਂ ਘੱਟ ਸੀਗਾ ਹੋਰ ਲਾਇਆ ਸੀ ਉਹ ਥੱਲੇ 33 ਫੁੱਟ ਕੱਢ ਦਿੱਤਾ ਸੀ 33 ਫੁੱਟ ਤੱਕ ਪਾਣੀ ਇੱਥੇ ਹੈ ਨਹੀਂ ਦਰਿਆ ਦੇ ਵਿੱਚ ਬੈਠੇ ਹੋ ਤੁਸੀਂ ਦਰਿਆ ਦਾ ਕੱਬੇ ਬੈਠੇ ਜੀ 40 ਫੇਰ ਵੀ 33 ਫੁੱਟ ਤੱਕ ਪਾਣੀ ਨਹੀਂ ਹੈ ਸਪਾਏ ਦੀ ਥਰ ਬਿਲਕੁਲ ਹੋਂ ਇਹ ਟੂ ਟੂਆ ਟੂਆ ਫਟ ਕੇ ਦਵਾਰੇ ਬੈਡਕ ਸੈਟ ਦਾ ਹੋਵੇ ਪੈ ਵੀ ਨਾ ਬੈੱਡ ਦਾ ਤੇ ਤਾਂ ਪਾਣੀ ਦਾ ਅਰੇਂਜਮੈਂਟ ਹੋਣਾ ਪਾਣੀ ਅਸੀਂ ਪਿੰਡ ਤੋਂ ਹੀ ਲੈ ਕੇ ਆਂਦੇ ਆ ਉੱਥੇ ਆਪਣੇ ਬੱਟਸ ਪਲਾਈਪਸ ਵਰਸੇ ਬੀਂਦੇ ਪਾਣੀ ਬਿਜਲੀ ਨਾ ਬਿਜਲੀ ਤਾਂ ਛਾਏ ਨਾ ਬਿਜਲੀ ਐ ਨਾ ਪਾਣੀ ਐ ਨਾ ਪਾਣੀ ਐ ਪਾਣੀ ਵੀ ਉੱਥੋਂ ਦਿਾਈ ਜੀ ਸ਼ਾਮ ਨੂੰ ਜਾਂ ਦੁੱਧ ਲਿਆਣ ਚਾਹੀਦਾ ਜੀ ਫਿਰ ਦੋ ਕੰਨ ਲਿਆਈਦੇ ਪਾਣੀ ਦੀ ਭਰ ਕੇ ਉੱਥੇ ਕੋਈ ਕੀ ਨਾ ਬਾਕੀ ਕਿਤੇ ਸਾਨੂੰ ਮਹਿਲਾਂ ਦੇ ਵਿੱਚ ਰਹਿੰਦੇ ਹੁੰਦੇ ਸੀ ਮਹਿਲਾਂ ਤੋਂ ਕੁੱਲੀਆਂ ਦੇ ਵਿੱਚ ਕਿਰਾਏ ਦੇ ਘਰ ਦੇ ਉੱਤੇ ਆ ਗਏ ਸਰਕਾਰਾਂ ਨੂੰ ਦੋਸ਼ ਦੋਸ਼ੀ ਮੰਨਦੇ ਉਹ ਚੀਜ਼ ਤਾਂ ਕਿਉਂਕਿ ਸਰਕਾਰਾਂ ਬਹਾਨੀ ਬਣੀ ਕੁਝ ਸਰਕਾਰਾਂ ਵੱਧ ਦੋਸ਼ੀ ਆਈ ਮੈਂ ਹਾਥ ਸਰਕਾਰਾਂ ਦੇ ਜੀ ਮੈਂ ਨਕਰਾਂ ਮਾਈਨਿੰਗ ਨਕਰ ਹਾਂ ਜੀ ਮੈਂ ਇਹ ਦੋ ਵਾਰ ਤੋਂ ਮੈਂ ਇਹ ਦੀ ਪਹਿਲਾਂ ਜੀ ਕਾਲੀ ਸਰਕਾਰ ਦੀ ਕਾਲੀਆਂ ਨਕਰਾਈ ਜੀ ਮੈਂ ਕਾਲੀਆਂ ਤੋਂ ਬਾਹਰ ਰਾਣਾ ਆ ਰਾਨੀ ਨ ਬੇਹੱਦੇ ਕਰਾਤੀ ਜੀ ਹੂੰ ਤੋਂ ਪਹਿਲਾਂ ਜਿਆਦਾ ਜਿਆਦਾ ਕਾਲੀਆਂ ਦਾ ਰਾਤਾ ਜਿਆਦਾ ਘਰਾਂ ਤੋਂ 2-4 ਕਿਲੋਮੀਟਰ ਦੂਰ ਦੂਰ ਸੀ ਰਾਣਾ ਨੇ ਤੇ ਬਾਤਾ ਘਰ ਦੇ ਵਿੱਚ ਮੈਂ ਗੁੰਦੀ ਸੀ ਘਰਾਂ ਦੇ ਵਿੱਚ ਬਿਲਕੁਲ ਲਾ ਕੇ ਹੁੰਦੀ ਸੀ ਗੱਲ ਨਹੀਂ ਦੋਸਤ ਬਥੇਰਾ ਰੋਕਿਆ ਵੀ ਰੋਕਣਾ ਕੀ ਨਤਾ ਜੀ ਇਹ ਗਾ ਚੋਰੀ ਹੋ ਕੁੱਤੀ ਵੀ ਚੋਰਾ ਨਾਲ ਗਲੀ ਵਿੱਚ ਸੀ ਜੀ ਕੋਈ ਰੋਕਣਾ ਕਿੰਤਾ ਪਿੰਡ ਦੇ सरपंच ਸਰਪੰਚ ਕੋਈ ਕਹਿਣਾ ਨਹੀਂ ਮੰਨਦਾ ਉਹ ਨਾਲੇ ਰਾਲੇ ਵਿੱਚ ਸੀ ਉਹਦਾ ਖੋਟ ਕਰਾ ਦੇਤੀ ਹੂੰ ਭੁਗਤਣਾ ਕਿਹਨੂੰ ਪਿਆ ਪਰ ਭੁਗਤਣਾ ਜਿਹਨਾਂ ਦੇ ਨਾਲ ਮਕਾਨ ਤੇ ਉਹਨਾਂ ਨੂੰ ਭੁਗਤਣਾ ਪੈਣਾ ਕਿਉਂ ਕਿਹਨੇ ਕਹਿੰਦਾ ਭੁਗਤਿਆ ਇਹ ਤਾਂ ਹਰਦੇਵ ਸਿੰਘ ਦਾ ਘਰ ਆੜਿਆ ਜੀ ਸਾਡੇ ਸਾਡੇ ਚਾਚੇ ਦਾ ਮੁੰਡਾ ਯਾਰ ਨੀ ਸਿੰਘ ਉਹਨਾਂ ਦੀ ਖੋਟੀ ਸੀ ਵੀ ਆਹੋਂ ਤਾਰਿਆ ਕਭੀ ਦੇਖਿਆ ਕੋਠੀ ਚ ਉੰਨੀ ਚ ਬਣ ਤਿਆਰ ਕੀਤੀ ਜੀ ਉੰਨੀ ਚ ਪਾਣੀ ਆਇਆ ਪਹਿਨਾ ਫਿਰ ਉਹ ਸਦਕ ਚੱਲ ਗਿਆ ਚੱਲ ਗਿਆ ਤੇ ਜੀ ਉਧਰ ਜਿਹੜਾ ਬਸ ਉਹ ਨਹੀਂ ਜਗਾਇਦੀ ਬਾਹਾਂ ਦੇ ਸਵੇਰਾਂ ਸਵੇਰਾ ਤੇ ਚੱਲ ਜਾਂਦੀ ਜੀ ਰਾਤ ਨੂੰ ਜੀ ਅਜੇ ਤੇ ਰਹਿਂਦੀ ਜੀ ਸਾਡਾ ਹੁਸਰ ਦੇ ਮਕਾਨ ਲੈਣ ਨੂੰ ਜੀ ਜਿਹਦੇ ਉੱਤੇ ਰਹਿੰਦੇ ਜੀ ਦੋ ਮਕਾਨ ਹੜੇ ਉੱਥੇ ਹਨਾ ਵਾ ਕੇ ਕੋਈ ਤੇ ਮਕਾਨ ਤਾਂ ਬਾਕੀ ਸਾਡਾ ਡੰਗਰ ਪਸ਼ੂ ਦਾ ਦਾ ਵਿਚ ਛੱਡਦਾ ਬਣਾਵਾ ਤੂੜੀ ਨੂੰ ਆਸੀ ਸੀ ਥਾਰੋ ਵੀ ਪੁੱਤ ਤੇ ਬਾਕੀ ਪਸ਼ੂ ਦਾ ਦਾਜੀ ਹੂੰ ਤੋਂ ਪੱਕਾ ਕਿਤਾ ਜਾਨੀ ਕਿੰਨਾ ਕਿੰਨਾ ਕਿ ਜਿਹੜਾ ਏਰੀਆ ਤੁਸੀਂ ਬਗਲਿਆ ਪਤਾ ਜਿਹੜਾ ਪੱਕਾ ਕੀਤਾ ਪੱਕਾ ਤਾਂ ਉਹ ਜਣੀ ਜਿਆ ਸੀ ਪੀਤਲੋ ਤਿੰਨ ਕਨੇਲ ਦੇ ਲਾਗੇ ਪਾਸਤਾ ਜਿਹੜਾ ਤੁਸੀਂ ਬਗਲਿਆ ਸੀ ਜਿਹੜਾ ਪੱਕਾ ਕੀਤਾ ਬਾਕੀ ਆਇਦ ਵਾਲਾ ਟੂਟ ਟਾਲੀ ਹੋਰ ਬਣਾਇਆ ਉੱਤੇ ਜਾਨੀ ਟੋਟੇ ਜਗਾ ਉੱਤੇ 6 7 7 ਕਨੇਲ ਜਗਾ ਤੀ ਜਿੰਨੇ ਮੁਕਰ ਚੋ ਡੇਢ ਕਨੇਲ ਰਹਿੰਦੀ ਜੀ ਬਾਕੀ ਰੋਗੀ ਸਾਰ ਕਮਰੇ ਕਿੰਨੇ ਬਣਾਏ ਤੇ ਉੱਥੇ ਕਮਰੇ ਦਾ ਉੱਥੇ ਜੀ ਸਾਡੇ ਜਿੰਨੇ ਮੈਂ ਅਸੀਂ ਕਮਰੇ ਬਣਾ ਕੇ ਤੀ ਉੱਥੋਂ ਘੱਟੋ ਘੜੀ ਚਾਰ-ਪੰਜ ਪਰਿਵਾਰ ਹੋਰ ਵੀ ਹੁੰਦੇ ਤਾਂ ਵੀ ਉੱਥੇ ਟਾਈਮ ਪਾਸ ਕਰ ਸਕਦੇ ਅੱਛਾ ਜੀ ਹੁਣ ਤੁਸੀਂ ਇੱਥੇ ਇੱਕ ਕਮਰੇ ਟਾਈਮ ਪਾਸ ਕਰਨ ਨੂੰ ਮਜਬੂਰ ਹੋ ਕੇ ਇੱਕ ਛੇ ਟਾਈਮ ਕਰਨਾ ਪੈਣਾ ਹੁ ਕੀ ਕਰੀ ਮਜਬੂਰੀ ਹੈ ਪਰ ਉੱਥੇ ਰੱਬ ਨੂੰ ਵੀ ਕਹਿੰਦੇ ਹੁੰਦੇ ਕਦੇ ਵੀ ਰੱਬਾ ਕਿਹੜੇ ਦਿਨ ਕਿਹੜੇ ਦੇਖਾਉਂਦੇ ਚਲੋ ਹੁਣ ਜੋ ਜਿੱਦਾਂ ਰੱਬ ਰੱਖੇ ਰਾਜੀ ਉਦੀ ਰਹਿਣਾ ਪੈਣਾ ਹੈ ਹਲੇ ਵੀ ਰੱਬ ਦੀ ਰਜ਼ਾ ਚੋ ਉਥੇ ਰਹਿਣਾ ਪੈਣਾ ਜੋ ਟਾਈਮ ਜਿੱਦਾਂ ਪਾ ਤੇ ਪੇਬਾਸ ਕਰਨਾ ਉਹ ਕਰਨਾ ਜੇਣਾ ਸਰਕਾਰਾਂ ਨੂੰ ਕਿੰਨਾ ਗੱਦੋਛੀ ਵੈਸੇ ਫੇਰ ਮੈਂ ਪੁੱਛਦਾ ਕਿ ਕਿੰਨਾ ਕੁ ਬਾ ਬੜੀ ਗੇ ਮਾਈਨਿੰਗ ਹੋਈ ਤਾਂ ਤੁਹਾਨੂੰ ਪੈਸਾ ਚੱਕਦਾ ਇਹ ਹੈ ਨਾ ਜੇ ਦਾ ਖੋਨੂ ਪਾਖੜੀ ਦੀ ਬਿਜਲੀ ਬਣਦੀ ਜਿਸ ਤੋਂ ਪਾਖੜਾ ਡੈਮ ਬਣਾਇਆ ਜੀ ਉਉਟੇ ਵੀ ਨਹੀਂ ਇਹ ਸੋਚਿਆ ਵੀ ਅਸੀਂ ਵੱਜ ਮਾ ਪਾਣੀ ਅੱਗੇ ਪਹਿਲਾਂ ਪਾਖੜਾ ਬਣਨ ਤੋਂ ਬਾਅਦ ਵਿੱਚ ਸਾਡੇ ਬਜ਼ੁਰਗ ਰਹਿੰਦੇ ਅੱਜ ਤੱਕ ਪਿੰਡ ਤਾਂ ਨਹੀਂ ਪਹਿਲਨ ਦਾ ਰਾਤਨਪਿੰਡ ਹੈ ਜੀ ਪੁਰਾਣਾ ਸਾਡੇ ਬਜ਼ੁਰਗ ਵੀ ਥਿਰਨ ਦੇ ਪੜਦਾ ਦਾਦਾ ਦੇ ਪੜਦਾ ਤੇ ਸਾਰੇ ਇੱਥੇ ਰਹੇ ਪਿੰਡ 'ਚ ਜੀ ਉਸ ਟਾਈਮ ਜਿਸ ਟਾਈਮ ਇਹ ਪਾਖੜਾ ਬਣਾਇਆ ਜੀ ਉਸ ਤੋਂ ਬਾਅਦ ਉਡੀ ਪਾਖੜੇ ਤੱਕ ਤਾਂ ਪਾਣੀ ਕੋਈ ਜਿਹੜੇ ਪਿੱਛੇ ਘਰ ਆਏ ਉਹਨਾਂ ਬਾਰੇ ਤਾਂ ਸੋਚਿਆ ਜੀ ਉਹਨਾਂ ਨੂੰ ਤਾਂ ਜਗ੍ਹਾ ਪੰਜਾਬ ਦੇ ਵਿੱਚ ਦੇਤੀ ਜਿਹੜੇ ਜਹਾ ਹੁ ਜਿਹੜਾ ਨੰਗਾ ਡੈਮ ਤੋਂ ਪਾਖੜੇ ਜਿਹੜਾ ਪਾਣੀ ਛੱਡਿਆ ਜਾਂਦਾ ਇੱਥੇ ਬਰਬਾਦੀ ਕਰਦਾ ਜੀ ਜਦੋਂ ਪਾਣੀ ਉੱਪਰੋਂ ਛੱਡਦੇ ਉਹ ਬਰਬਾਦੀ ਕਰਦਾ ਕਿਉਂਕਿ ਪਾਣੀ ਆਂਦਾ ਤਾਂ ਜਿੰਨਾ ਪਾਣੀ ਪਿੱਛੇ ਆਂਦਾ ਉਹਨਾਂ ਦਾ ਆਸ ਚੱਲ ਜਾਂਦਾ ਜੀ ਬਜਾ ਮਾ ਪਾਣੀ ਨਹੀਂ ਆਦਾ ਤਾਂ ਹ ਜੇ ਜਦੋਂ ਪਾਣੀ ਭਾਜਦਾ ਉਸ ਨੂੰ ਖੋਲ ਦਿੰਦੇ ਉਪਰੋ ਮਾਈਨਿੰਗ ਕੋਨਾ ਜਮੀਨਾ ਵਾਦ ਕਰਨੀ ਆ ਜੀ ਮਹੂਰ ਦਰਿਆ ਦੀਆਂ ਦਾ ਉਪਰੋ ਮਾਈਨਿੰਗ ਫਿਰ ਉੱਤਰ ਮੈਨਿਕ ਦੀ ਬਦੌਲਤ ਆ ਜੀ ਮੈਨਿਕ ਦਰਿਆ ਸੁੱਕਾ ਦੇਖ ਕੇ ਪੱਟੀ ਜਾਂਦੀ ਐਥੇ ਮੈਂ ਤੁਹਾਨੂੰ ਉਹ ਪੁੱਛਣਾ ਚਾਹਣਾ ਅੱਜ ਆਪਾਂ ਬੈਠੇ ਆ 18 ਤਰੀਕ ਆ ਜੀ 18 ਹੁੰਦੀ ਆ ਜੀ ਅੱਜ ਵੀ ਆ 20 ਤਰੀਕ ਆ ਜੀ ਹਾਂ 20 ਤਰੀਕ ਤੇ ਜੇ ਬੈਠੇ 20 ਤਰੀਕ ਦੇ ਵਿੱਚ 15 ਅਗਸਤ ਨੂੰ ਪਾਣੀ ਆਦਾ ਜਾਂ 20 April ਚ ਬੈਠੇ ਆਪਾਂ ਉਹ ਤੁਸੀਂ ਕਿਰਾਏ ਦੇ ਘਰ ਤੇ ਬੈਠੇ ਹੋਏ ਅੱਜ ਦੱਸ ਦਿਓ ਵੀ ਅੱਜ ਮਾਈਨਿੰਗ ਬੰਦ ਆ ਮੈਨੂੰ ਕਹਤਾ ਹੁਣ ਵੀ ਚੱਲੀ ਜਾਂਦੀ ਹੁੰਦੀ ਹੈ ਜੀ ਹਾਂ ਹੁੰਦੀ ਹੈ ਰਾਤ ਨੂੰ ਚੱਲਦੀ ਆਈ ਇੱਥੇ ਦੀ ਦੇਖਦੇ ਆਂ ਉਹ ਗੱਡੀਆਂ ਸਾਰੇ ਰਾਤ ਨੂੰ ਪੂਰਾ ਮੇਲਾ ਲੱਗਿਆ ਹੋ ਹੁੰਦਾ ਹੈ ਅੱਛਾ ਜੀ ਨਾਲੇ ਕਹਿੰਦੇ ਹੁਣ ਜਿੱਦਾਂ ਮਾਇਨੇ ਤਾਂ ਬਿਲਕੁਲ ਬੰਦ ਕੀਤੀ ਹੋਈ ਕਿਉਂਕਿ ਹੁਣ ਤਾਂ ਮੈਨੂੰ ਕੋਈ ਫੰਤ ਮੂੰਹ ਤੋਂ ਕੁਛ ਨਹੀਂ ਆਈ ਜੀ ਰਾਤ ਨੂੰ ਲੈਟਾ ਬੰਦ ਕਰਕੇ ਫਿਰ ਮੈਨੂੰ ਲੈਟਾ ਬੰਦ ਕਰਕੇ ਲੈਟਾ ਬੰਦ ਕਰ ਮੈਨਾਂ ਕੋਹਣ ਵੀ ਚੱਲਦੀ ਲੋਕਾਂ ਦੇ ਪਰਿਵਾਰ ਹੜ ਕੇ ਘਰ ਹੜ ਕੇ ਇਹਨਾਂ ਨੂੰ ਫੇਰ ਮੈਨਾਂ ਕੋਹਣ ਵੀ ਚੱਲਦੀ ਹੈ ਹੁਣ ਤੁਸੀਂ ਆਵੇ ਰਾਤ ਰਾਤ 6 ਵਜੇ ਤੁਸੀਂ ਜਾ ਕੇ ਕਰੇਂ ਚੋ ਪਰ ਦੇਖਿਓ ਜੀ ਉੱਥੇ ਮਾਲ ਹੁੰਦਾ ਨਹੀਂ ਹੈ ਸਵੇਰ ਨੂੰ ਉੱਥੇ ਪੂਰਾ ਵਾਰ ਲੱਗਿਆ ਹੁੰਦਾ ਢੇਰ ਲੱਗ ਜਾਂਦਾ ਉੱਥੇ ਕੋੜਾ ਜਵਾਨਾ ਮੂੰਹ ਕੀ ਫੜਦਾ ਵੀ ਰਾਤ ਰੋਤੇ ਨਿਕਲ ਗਿਆ ਆਪਣੀ ਹੂੰ ਬਾਹਰੋਂ ਹੀ ਆਖਾ ਪਾਟ ਹੋ ਗਈ ਆਦਾ ਮਾਲ ਸਾਰਾ ਲੋਕ ਘਰੋਂ ਬੇਕਾਰ ਹੋ ਗਏ ਪਰ ਮਾਇਨੇ ਕਰਨੇ ਸ਼ਰਮ ਵਾਲੇ ਵੀ ਨਹੀਂ ਉਹਦਾ ਕਰੀ ਜਾਂਦੀ ਜੀ ਹੁਣ ਕੀ ਕਰਨਾ ਉਹਨੇ ਸਾਰੇ ਖਰਚਾ ਕੀਤਾ ਵਾ ਜੀ ਦਸਤੀ ਲਾਇਆ ਮਤਲਬ ਉਹ ਕੀਤਾ ਹੈ ਸਰਕਾਰਾਂ ਸਰਕਾਰਾਂ ਨੂੰ ਕਿ ਤਰ ਚਲੋ ਅੱਜ ਸਰਕਾਰ ਦਾ ਕੰਮ ਨਹੀਂ ਹੈਗਾ ਅੱਜ ਜਿਹੜੇ 1.5 ਦੋ ਮਹੀਨੇ ਤਿੰਨ ਮਹੀਨੇ ਆ ਇਹਨਾਂ ਦੇ ਵਿੱਚ ਸਰਕਾਰ ਪਛੱਕ ਨਹੀਂ ਹੈਗੀ ਅੱਜ ਚੋਣ ਕਮਿਸ਼ਨ ਦੇ ਹੱਥ ਹੈ ਚੋਣ ਜਾਬਤਾ ਲੱਗਿਆ ਹੋਇਆ ਚੋਣ ਜਾਬਤੇ ਦੇ ਵਿੱਚ ਵੀ ਕੋਈ ਡਰ ਨਹੀਂ ਹੈਗਾ ਹੁਣ ਵੀ ਪੱਟੀਆਂ ਜਾਂਦੀਆਂ ਜੀ ਰਾਤ ਨੂੰ ਮਸ਼ੀਨਾਂ ਲੱਗ ਚੱਲਦੀਆਂ ਜੀ ਰਾਤ ਨੂੰ ਹੂੰ ਚੋਣ ਜਾਬਤੇ ਜੀ ਚੱਲਦੀਆਂ ਮਸ਼ੀਨ ਤੁਹਾਡੇ ਪਰਿਵਾਰ ਹੜ ਗਏ ਤੁਹਾਡੇ ਘਰ ਹੜ ਗਏ ਹੁਣ ਵੀ ਚੱਲਦੀਆਂ ਰਾਤ ਨੂੰ ਚੱਲੀਆਂ ਮੌਂਦੀਆਂ ਜੀ ਮਸ਼ੀਨਾਂ ਰਾਤ ਸਾਢੇ ਚੱਲੀਆਂ ਨਾ ਹੁੰਦੀਆਂ ਤੇ ਅੱਛਾ ਤੁਹਾਨੂੰ ਤੁਹਾਡੇ ਘਰ ਆੜੇ ਉਸ ਤੋਂ ਬਾਅਦ ਮੁਆਵਜ਼ਾ ਕਿੰਨਾ ਮਿਲਿਆ ਸਹੀ ਦੱਸੋ ਸੱਚ ਬੋਲਿਓ ਕੈਮਰੇ ਦੇ ਉੱਤੇ 1,20,000 ਰੁਪਏ ਮਿਲਿਆ ਤੈ ਜੀ ਇਹ 1,20,000 ਰੁਪਏ ਮੈਨੂੰ ਮਿਲਿਆ ਸੀਗਾ ਇੱਕ ਸਾਡੇ ਚਾਚੇ ਦਾ ਲੜਕਾ ਨੇਕ ਸੀ 1,20,000 ਉਹਨਾਂ ਨੂੰ ਮਿਲਿਆ ਸੀਗਾ ਹਾਂ ਬਾਕੀ ਮੇਰਾ ਭਰਾ ਹੈ ਜਿਹੜਾ ਉਹਨੂੰ ਵੀ ਕੁਝ ਵੀ ਮਿਲਿਆ ਨਹੀਂ ਉਹ ਸਾਜੀ 2 ਭਰਾ ਦੇ ਦਿੱਤੇ ਜੀ ਇੱਕ ਲੱਖ 20 ਹਜ਼ਾਰ ਉਹਨੂੰ ਵੀ ਕੁਝ ਨਹੀਂ ਮਿਲਿਆ ਇੱਕ ਲੱਖ 20 ਹਜ਼ਾਰ ਬਹੁਤ ਸੀਗਾ ਤੁਹਾਡੇ ਵਾਸਤੇ ਮਤਲਬ ਤੁਹਾਡੇ ਹੁੰਦਾ ਸੀਗਾ ਸਰਦਾ ਸੀ ਉਹਦੇ ਨਾਲ ਕਿ ਤੁਸੀਂ ਖੁਰਲੀਆਂ ਬਣਾਓ ਜੀ 8 ਰੁਪਏ 10 8 10 ਕੁਝ ਨਾ ਵਾਤ ਜੇ ਤੁਸੀਂ ਖੁਰਲੀ ਬਣਾਣੀ ਹੋਵੇ ਉਹ ਨਹੀਂ ਬਣਦੀ ਜਿੰਨੇ ਹੁਣ ਪਸ਼ੂ ਕਿੰਨੇ ਤੁਹਾਡੇ ਕੋਲ ਮੇਰੇ ਕੋਲ 24 25 ਪਸ਼ੂ ਹੈ 10 ਪਸ਼ੂ ਨੂੰ ਜਗ੍ਹਾ ਨਹੀਂ ਬਣ ਸਕਦੀ ਹੈ ਨਾ 1 ਲੱਖ 20 ਹਜ਼ਾਰ ਦੀ ਹਾਂ ਉਹ ਮੈਨੂੰ ਇਹਨਾਂ ਦੱਸਿਓ ਕਿ ਬਿਲਕੁਲ ਧਰਮਾਨਾ ਥੇ ਦੱਸਿਓ ਛੋੜਦੇ ਬੋਲਣਾ ਆਪਾਂ ਜਿਹੜੀ ਥੋੜੀ ਜਗ੍ਹਾ ਸੀ ਤੇ ਕਿੰਨੀ ਕੁ ਕੀਮਤ ਸੀ ਉਹਦੀ ਕੀਮਤ ਜੇ ਜਗ੍ਹਾ ਦੀ ਕੀਮਤ ਲਾਣੀ ਮੇਰੇ ਵਿੱਚ ਜਿਹੜੀ ਉੱਥੇ ਅੱਜ ਤੱਕ ਕੋਈ ਕਮਾਂਗਾ ਲਾਇਆ ਉਹ ਤੋਂ ਘੱਟ ਹੋ ਜੇ ਹੁਣ ਅੱਜ ਦੀ ਡੇਢ ਚੋ ਮਕਾਨ ਬਣਾਉਣਾ ਹੋਵੇ ਨਾ ਤਾਂ ਉਹ 3 ਕਰੋੜ ਨੂੰ ਵੀ ਬਣ ਨਹੀਂ ਸਕਦਾ ਜੀ ਬਣੂਗਾ ਨਹੀਂ 3 ਕਰੋੜ ਨਾਲ ਕੁਸਮੀ ਨਹੀਂ ਬਣਾਉਣਾ ਮਰਨੈ ਨਹੀਂ ਨਾ ਮਕਾ ਕਰੋੜਾਂ ਦੀ ਜ਼ਮੀਨ ਹਲਕੀ ਕਰੋੜਾਂ ਦੀ ਜ਼ਮੀਨ ਵਿੱਚ ਮਕਾਨ ਵਿੱਚ ਉਹ ਕਰੋੜਾਂ ਤੇ ਜੇ 1,20,000 ਮੁੱਲ ਪਾਤਾ ਸਰਕਾਰ ਨੇ 1,20,000 ਰੁਪਏ ਸਾਨੂੰ ਮਿਲੇ ਤਾਂ ਤੁਹਾਨੂੰ ਬਾਤ ਕੁਝ ਨਹੀਂ ਮਿਲਦੀ ਪੁੱਛਿਆ ਨਹੀਂ ਤੁਸੀਂ ਵੀ 1 ਲੱਖ 20 ਜਾਨਕ ਮਕਾਨ ਬਣਦਾ ਹੈ ਕੁਛ ਨਹੀਂ ਸਕਦਾ ਆਹ ਤਾਂ ਹੀ ਪੁੱਛਦੇ ਕੋਈ ਆਇਆ ਤਾਂ ਨਹੀਂ ਆਏ ਵੀ ਨਹੀਂ ਨਾ ਕੋਈ ਨਹੀਂ ਹੁਣ ਬੋਟਾ ਵੀ ਤਾਂ ਸਰਪੰਚ ਸਾਨੂੰ ਦੱਸਦਾ ਹੀ ਨਹੀਂ ਆ ਪਿੱਛੇ ਆਵੇ ਤੇ ਮਾਤਰੀ ਮੂਤੀ ਆਏ ਡੀਸੀ ਵਗੈਰਾ ਆਏ ਉਹ ਸਾਡੇ ਨਾਲ ਸੰਪਰਕੇ ਨਹੀਂ ਕੀਤਾ ਸਰਪੰਚ ਜਿਹੜਾ ਬਣਾਇਆ ਪਿੰਡ ਦਾ ਹੂੰ ਦੱਸਿਆ ਨਹੀਂਗਾ ਵੀ ਪਿੰਡਾਂ ਚ ਫਲਾਣੇ ਬੰਦੇ ਨੂੰ ਆਣਾ ਤੇ ਫੇ ਰਾਣਾ ਵੀ ਤੁਸੀਂ ਆਏ ਉਹ ਨੂੰ ਮੇਰੇ ਵਾਕਿਆ ਨਹੀਂ ਦੱਸਿਆ ਦੱਸਿਆ ਨਹੀਂ ਨਾ ਤੇ ਫਿਰ ਹੁਣ ਜਦੋਂ ਅਸੀਂ ਵੋਟਾਂ ਮੰਗਣ ਜਾਈਏ ਫਿਰ ਕਹਦੇ ਵੇ ਸਰਪੰਚ ਕੋਲੇ ਭੇਜ ਦਿਓ ਉਹ ਤਾਂ ਫਿਰ ਹੋਣਾ ਹੈ ਪਹਿਲੀ ਗੱਲ ਤਾਂ ਸਾਡੇ ਕੋ ਬੋਟਾ ਮੰਗਲ ਕਿਸੇ ਆਣਾ ਨਹੀਂ ਕਾਦੇ ਤੂੰ ਇਹ ਨਹੀਂ ਪਛਿੰਦੇ ਨਹੀਂ ਤੁਸੀਂ ਕਿੱਥੇ ਸ਼ਰਮ ਦੇ ਮਾਰੇ ਨਾ ਆਣਾ ਹੀ ਨਹੀਂ ਹੁਣੀ ਅੱਛਾ ਹਾਂ ਹੋਰ ਕੋਈ ਤਰੀਕਾ ਉਸਕ ਪੱਕਾ ਯਕੀਨ ਹੈ ਅ ਯਕੀਨ ਨਹੀਂ ਨਹੀਂ ਆਣਾ ਉਹਨੂੰ ਪਤਾ ਵੀ ਅਸੀਂ ਕੀਤਾ ਹੀ ਕੁਝ ਨਹੀਂ ਜੇ ਆਏ ਫਿਰ ਜੇ ਆਏ ਤਾਂ ਫੇਰ ਪੁੱਛਾਂਗੇ ਨਾ ਸਵਾਲ ਵੀ ਕਰਾਂਗੇ ਹੂੰ ਜਿਹੜੀ ਰੱਖਣੀ ਹੋਈਏ ਬੋਟ ਤਾਂ ਪਾਣੀ ਉਹ ਬੋਟ ਪਾਣਾ ਸਾਡਾ ਹੱਥ 'ਚ ਬੋਟ ਪਾਣੀ ਹੈ ਹੋਰ ਤਾਂ ਪਾਵੋਗੇ ਜੀ ਬੋਟ ਪਾਣਾ ਸਾਡਾ ਹੱਥ 'ਚ ਬਾਬਾ ਦਰਖਤ ਨੇ ਕਿਹਾ ਸਾਡੀ ਗੱਲ ਹੋਈ ਸੀ ਪਹਿਲਾਂ ਬਾਬੇ ਦਰਸੇ ਸੀ ਨਾ ਵੀ ਆਹੀ ਲੱਭ ਜੇ ਸੀਗੇ ਵੀ ਬੋਰਡ ਆਪਾਂ ਪਾਵਾਂਗੇ ਉਹਨਾਂ ਦੇ ਵੀ ਲੱਭ ਜਾਈ ਸੀਗੇ ਸਾਡੇ ਕੋਲ ਆਣਾ ਕਿਸੇ ਨੇ ਨਹੀਂ ਤੁਸੀਂ ਵੀ ਆ ਜੋਈ ਗਣ ਕੇ ਤਾਂ ਸ਼ਰਮਿੰਦੇ ਮਾਰੇ ਨੂੰ ਨਹੀਂ ਆਉਂਦਾ ਪਤਾ ਸਾਰੇ ਕੀਤਾ ਕੁਝ ਨਹੀਂ ਹੁਣ ਆਲਾ ਸਾਡੇ ਪਿੰਡ ਨੂੰ ਹੁਣ ਆਇਆ ਵਾ ਪੈਸਾ ਆਇਆ ਫੇ ਪਤਾ ਨਹੀਂ ਕਰੋੜ ਖਰਾ ਕਿੰਨੇ ਰੁਪਿਆ ਆਇਆ ਉਹ ਲਾਦੇ ਜੀ ਸੈਲਾਂ ਤੇ ਬੰਨ ਲਾਦੇ ਜੀ ਸੈਲਾਂ ਤੇ ਲਾਦੇ ਉਹ ਤਾਰਾਂ ਰਾਂਦੇ ਬਿਲਕੁਲ ਹਲਕੀ ਉਦੋਂ ਇੱਕ ਸਾਲ ਪਾਣੀ ਚ ਰਹਿਂਦੀ ਦੂਸਾ ਸਾਲ ਉਹ ਪਾਚਦੀ ਪੱਥਰ ਉੜ ਜਾਂਦੇ ਖਾਨਾਪੁਰਤੀ ਹੋਰੀ ਖਾਨਾਪੁਰਤੀ ਹੋਰੀ ਪੈਸੇ ਉਹ ਜੇ 1 ਕਰੋੜ ਰੁਪਇਆ ਆਇਆ ਤਾਂ ਉਹ ਨਹੀਂ 35 ਲੱਖ ਲਾਣਾ ਬਾਕੀ ਖਾ ਜਾਣਾ ਇੱਥੇ ਫਾਰਮੈਟ ਨੂੰ ਪੂਰੀ ਕਰਦੇ ਲੱਗਣਾ ਹੈ ਨਹੀਂ ਜੇ ਉਹਨੂੰ RCC ਬਣਾਇਆ ਜਾਣਾ ਉਹਨੂੰ 75 ਜਾਂ 60 70 75 ਡਿਗਰੀ ਦੀ ਦਸ਼ਾ ਜਿੱਦਾਂ ਨਹਿਰਾਂ ਬਣਦੀਆਂ ਉਸ ਜਗ੍ਹਾ ਤੇਸਾ ਲਾਇਆ ਜਾਵੇ RCC ਬਣਾਉਣ ਉਹ ਪੱਕਾ ਕੰਮ ਹੈ ਜਿਹੜਾ ਇਹ ਸਿਆਲਾਂ ਦਾ ਕੰਮ ਕਰਦੇ ਐਸੇ ਹੈਗਾ ਅਗਲੇ ਸਾਲ ਹੈ ਹਰ ਸੇ ਬੇਲੇ ਦੇ ਵਿੱਚ ਜੇ ਗੁਰੂ ਘਰ ਨਾ ਆਉਂਦਾ ਸ਼ਾਇਦ ਪੂਰਾ ਪੈਣਾ ਡੜ ਜਾਂਦਾ ਲੱਗਦਾ ਹੈ ਉਹਦਾ ਗੁਰੂ ਘਰ ਤੇ ਸਾਡੇ ਪਹਿਲਾਂ ਦੇ ਬੱਚੂ ਗਏ ਉੱਥੇ ਦੇ ਉਹਨੂੰ ਵਿਚਾਰੇ ਸਾਡੇ ਜਿਹੜੇ ਸੀ ਦਾ ਉੱਥੇ ਸੰਜਾ ਸਵੇਰਾ ਜਾਂਦੇ ਮੱਥਾ ਟੇਕਣ ਗੁਰੂ ਘਰ ਦੀ ਦੇਣੇ ਸਾਨੂੰ ਤੇ ਵੀ ਜਿੰਨਾ ਕ ਬੱਚਿਆਂ ਕਿਉਂਕਿ ਜਦੋਂ ਗੁਰੂ ਘਰ ਦੀਆਂ ਤਸਵੀਰਾਂ ਦਿਖਾਈਆਂ ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਬੜਾ ਹਰਕਤਾਂ ਚ ਆਇਆ ਦੇ ਉਸ ਤੋਂ ਪਹਿਲਾਂ ਹਰਕਤਾਂ ਆਂਦਾ ਛਾ ਥੋੜੇ ਘਰ ਉਹ ਵੀ ਆਪਣੀ ਸਾਖ ਪਛਾਣ ਦੀ ਖਾਤਰ ਆਇਆ ਜੀ ਉਹ ਨਹੀਂ ਨਹੀਂ ਆਣਾ ਨਹੀਂ ਤਾਂ ਇਹਨਾਂ ਨੂੰ ਪਤਾ ਵੀ ਸਾਰਖੂ ਦੇ ਵੱਲ ਦੀਆਂ ਖਬਰਾਂ ਪਹਿਲੇ ਵੀ ਗੁਰੂ ਘਰ ਵੀ ਆਪਣੀ ਸਾਖ ਪਛਾਣ ਦੀ ਖਾਤਰ ਆਇਆ ਉਹ ਵੀ ਫਾਰਮੈਟ ਦੀ ਮਾਰੀ ਮੋਟੀ ਪੂਰੀ ਕੀਤੀ ਉਹ ਪੀਟਕ ਉੱਤੇ ਤਾਂ ਕੋਈ ਸੈ ਨਹੀਂ ਜੇ ਅੰਨਕ ਪਹਿਲਾਂ ਕਰ ਦਿੰਦੇ ਸੈਂ ਤੁਹਾਡੇ ਘਰ ਵੱਜ ਜਾਂਦੇ ਜੇ ਪਹਿਲਾ ਜਿੱਦਾਂ ਅਸੀਂ ਪਹਿਲਾਂ ਮੰਗ ਹੋਟਾਈ تھی ਉਦੋਂ ਤੋਂ ਆਪਣਾ ਸੀਗੀ ਪਹਿਲਾ ਜਿੱਦਾਂ ਪਾਣੀ ਆਇਆ ਤਾਂ ਉਦੋਂ 15 ਤਰੀਕ 15 ਨਹੀਂ ਉਹ ਤੋਂ ਪਹਿਲਾਂ ਆਇਆ ਸੀ 15 ਦੀ ਉਹ ਤੋਂ 22 23 ਤਰੀਕ ਸੀ ਹਾਂ 22 23 ਤਰੀਕ ਸੀਗੀ ਆਪਣਾ 7ਵੇਂ ਮਹੀਨੇ ਦੀ ਅੱਛਾ ਜੀ ਜੇ ਯਾਦ ਕਰਦੇ ਤਾਂ ਰੁਕ ਜਾਣੀ ਸੀ ਆ ਪਹਿਲਾਂ ਥੋੜਾ ਜਿਹਾ ਆਇਆ ਸੀ ਉਸ ਟਾਈਮ ਆਇਆ ਹੀ ਨਹੀਂ ਕੁਝ ਕੋਈ ਆਇਆ ਹੀ ਨਹੀਂ ਆ ਗਏ ਮਾੜਾ ਮੋਟਾ ਲਾਰਾ ਲੋਕਾਂ ਨਾਲ ਚੱਲ ਗਏ ਹੇ ਹੁਣ ਕੀ ਅਪੀਲ ਕਰਦੇ ਫਿਰ ਕਰਦੇ ਹੋ ਅਪੀਲ ਕਾਂਗਰੇ ਤੇ ਅਪੀਲ ਕਰਦੇ ਅਪੀਲ ਤਾਂ ਅਸੀਂ ਇਹੀ ਕਰਦੇ ਵੀ ਸਾਡੇ ਜਗ੍ਹਾ ਜਿਹੜੀ ਇੱਧਰ ਹੈ ਇੱਧਰ ਸਾਨੂੰ ਉਹਦੇ ਪੱਤੇ ਦੀ ਸਾਹਮਣੇ ਜਗ੍ਹਾ ਉਧਰ ਹੈ ਸਾਡੀ ਕੁਆਰ ਕਾ ਲੈਣ ਸਾਨੂੰ ਕਿਤੇ ਉਧਰ ਜਗ੍ਹਾ ਸਰਕਾਰੀ ਹੈਗੀ ਉਧਰ ਦੇ ਦੇ ਤਾਂ ਜੋ ਅਸੀਂ ਆਪਣਾ ਰਹਿਣ ਬਸੇਰਾ ਉੱਥੇ ਬਣਾ ਲਈਏ ਪੱਕਾ ਨਾ ਬੱਚੇ ਵੀ ਸਾਡੇ ਮਾੜਾ ਮੋਟਾ ਸੁੱਖ ਪਾਲਣ ਸਾਡੀ ਤਾਂ ਜ਼ਿੰਦਗੀ ਆਤੀ ਬੀਤ ਗਈ ਜੋ ਅੱਜ ਤੱਕ ਕਮਾਇਆ ਦਾ ਇੱਥੇ ਲਾਇਆ ਤਾਂ ਹੋਰ ਕਿ ਸਾਰਾ ਪਾਣੀ ਜਿੰਨੀ ਤੁਹਾਡੀ ਫਰਦੀ ਜ਼ਮੀਨ ਆ ਜਾਂ ਤੁਹਾਡੇ ਨਾਂ ਦੀ ਬਹੁਤ ਜ਼ਮੀਨ ਆ ਉਹਦੇ ਬੱਤੇ ਤੁਹਾਨੂੰ ਜ਼ਮੀਨ ਕਿਤੇ ਹੋਰ ਦੇ ਦੇਣਾ ਤੁਸੀਂ ਉਹ ਤੋਂ ਸਾਨੂੰ ਡਬਲ ਮੰਗਦੇਗੇ ਜਾਂ ਬਰਾਬਰੇ ਹੋਈ ਉਹ ਬਰਾਬਰੇ ਦੇ ਦੇਣਾ ਦਾ ਸਵਾਰ ਲਵਾ ਕੇ ਕਹਿੰਦੇ ਚਾਹੇ ਜਿਓ ਜੀ ਮਾਰੀ ਜ਼ਮੀਨ ਦੇ ਦਿਓ ਜ਼ਮੀਨ ਬਰਾਬਰ ਦੇ ਦਿਓ ਜਿੰਨੀ ਸਾਡੇ ਕੋਲ ਇੱਧਰ ਰਹਿ ਗਈ ਸੀ ਨਾ ਦਰਿਆ ਚ ਉਹਦੇ ਬਰਾਬਰ ਤੁਹਾਨੂੰ ਕਿਤੇ ਵੀ ਹੋਰ ਜ਼ਮੀਨ ਦੇ ਦਿਓ ਆਪਾਂ ਆਪੇ ਸਵਾਰ ਲੈਣੀ ਤੇ ਸਰਕਾਰ ਜੀ ਤੁਹਾਨੂੰ ਬੜਾ ਉਪਰੇ ਵੀ ਦੇ ਰਹੇ ਜਿਨ੍ਹਾਂ ਦਾ ਸਭ ਕੁਝ ਪਾਣੀ ਦੇ ਵਿੱਚ ਛੜ ਗਿਆ 15 ਅਗਸਤ 1947 ਨੂੰ ਦੇਸ਼ ਆਜ਼ਾਦ ਹੋਇਆ ਸੀ ਤੇ 15 ਅਗਸਤ 2023 ਨੂੰ ਇਹਨਾਂ ਦਾ ਕੋਈ ਹੜ ਗਿਆ ਇੱਕ ਪਾਸੇ ਦੇਸ਼ ਬਸਣ ਵੱਲ ਗਿਆ ਸੀ ਤੇ ਇੱਕ ਪਾਸੇ ਪਰਿਵਾਰਾਂ ਦੇ ਪਰਵਾਦ ਦਿਲ ਗਏ ਪਰ ਅੱਜ ਵੀ ਮਾਈਨਿੰਗ ਨਹੀਂ ਰੁਕੀ ਬੇਸ਼ੱਕ ਚੋਣ ਜਾਬਤਾ ਲੱਗਿਆ ਹੋਇਆ ਹੈ ਬੇਸ਼ੱਕ ਚੋਣ ਕਮਿਸ਼ਨ ਦੇ ਜਿਹੜੇ ਹੁਕਮ ਚੱਲਣੇ ਨੇ ਅਧਿਕਾਰੀਆਂ ਤੁਸੀਂ ਵੀ ਖੁੱਲ ਕੇ ਗੱਲ ਸੁਣ ਲਿਓ ਕਿ ਮਾਈਨਿੰਗ ਅੱਜ ਵੀ ਨਹੀਂ ਰੁਕੀ ਰਾਤ ਬਰਾਤੇ ਅੱਜ ਵੀ ਮਾਈਨਿੰਗ ਹੁੰਦੀ ਆ ਕਿੱਥੇ ਸੁੱਤੇ ਹੋ ਜਾਓ ਤੁਸੀਂ ਜਦੋਂ ਸਭ ਕੁਝ ਹੜ ਜਾਂਦਾ ਜਦੋਂ ਸਭ ਕੁਝ ਉੱਜੜ ਜਾਂਦਾ ਫਿਰ ਆਪਾਂ ਕਿਉਂ ਯਾਦ ਕਰਦੇ ਆ ਅਜਿਹੇ ਪਰਿਵਾਰਾਂ ਨੂੰ ਕਿਉਂ ਇਹਨਾਂ ਨਾਲ ਆਪਾਂ ਸਿਰਫ ਇੱਕ ਸੰਤੀ ਦੁਕਾਨ ਦੇ ਲਈ ਇੱਕ ਦਰਜ ਦਿਖਾ ਦੇਣੇ ਚਲੇ ਜਾਂਦੇ ਚੈਂਦਲਾਂ ਵਾਲਿਆਂ ਨੂੰ ਵੀ ਕਹਿਣਾ ਟੀਵੀ ਵਾਲਿਆਂ ਨੂੰ ਵੀ ਕਹਿਣਾ ਵੀ ਜੇਕਰ ਇਹਨਾਂ ਕੋਲੇ ਆਂਦੇ ਆ ਬੇਸ਼ੱਕ ਆਸੀ ਵੀ ਆ ਤਾਂ ਇਹਦੀ ਖਬਰ ਨਸ਼ਰ ਕਰਨ ਲੱਗੇ ਜਰੂਰ ਇਹਨਾਂ ਦਾ ਪੂਰਾ ਬਾਇਓ ਡਾਟਾ ਦੱਸਿਆ ਕਰੋ ਕਿ ਤਾਂ ਜੋ ਇਹਨਾਂ ਦੀ ਬਾਕੀ ਵਾਂ ਫੜੀ ਜਾ ਸਕੇ ਫਿਰ ਆਪਰੇ ਵੀਊ ਜਾਂ ਆਪਣੀ ਛੂਰੀ ਦੇ ਲੈਣੇ ਆਓ ਇਹਨਾਂ ਦੀ ਅਸਲ ਬਾਹ ਫੜਨ ਦੇ ਲਈ ਆਓ ਜਿਹਨੇ ਵੀ ਆਣਾ ਅਸੀਂ ਸਭ ਨੂੰ ਅਪੀਲ ਕਰਦੇ ਆਂ ਹਰ ਇੱਕ ਚੈਨਲ ਨੂੰ ਅਪੀਲ ਕਰਦੇ ਆ ਕਿ ਇੱਥੇ ਆਓ ਵੱਡੇ ਤੋਂ ਵੱਡਾ ਚੈਨਲ ਇੱਥੇ ਆਓ ਤੇ ਇਹਨਾਂ ਦਾ ਪਰਿਵਾਰ ਦਾ ਹਾਲ ਦਿਖਾਓ ਵਾ ਕਿ ਕਿ ਅੱਜ ਹਾਲਾਤ ਕੀ ਹੈ ਮਹਿਲਾਂ ਦੇ ਵਿੱਚ ਰਹਿੰਦੇ ਸੀ ਕਹਿੰਦੇ ਕਮਰੇ ਇੰਨੇ ਜ਼ਿਆਦੇ ਸੀ ਕਿ ਇਹਨਾਂ ਕੋਲੇ ਵੀ ਚਾਹੇ ਚਾਰ ਫੈਮਲੀਆਂ ਹੋ ਰਹਿ ਜਾਂਦੀਆਂ ਪਰ ਅੱਜ ਇੱਕ ਕਮਰੇ ਦੇ ਵਿੱਚ ਗੁਜ਼ਾਰਾ ਕਰ ਰਹੇ ਨੇ ਗੁਰਨਾਮ ਸਿੰਘ ਜੀ ਹੋਣੀ ਧਰਨੇਕ ਸਿੰਘ ਜੀ ਦਾ ਭਰਾ ਚਾਚੇ ਤਾਈਂ ਤੁਸੀਂਗੇ ਉਹਨਾਂ ਦਾ ਜਿਹੜਾ ਮਕਾਨ ਉਹ ਵੀ ਛੱਡ ਗਿਆ ਉਹਨਾਂ ਨੇ ਰਹਿ ਕੇ ਵੀ ਨਹੀਂ ਦੇਖਿਆ ਸੀ ਇੱਕ ਕੋ ਸਮਾ ਰੇ ਦਾ ਜਮੂਰਾ 2 ਤੋਂ 3 ਕਰੋੜ 3 ਕਰੋੜ ਤੋਂ ਜ਼ਿਆਦਾ ਦੀ ਦਿੱਤੀ ਲਾਗਤ ਜਿਹੜੀ ਇਹਨਾਂ ਨੇ ਕਿ ਇਹਨਾਂ ਖਰਚਾ ਹੋਇਆ ਸੀ ਜ਼ਮੀਨ ਨੂੰ ਲੈ ਕੇ ਮਕਾਨ ਨੂੰ ਲੈ ਕੇ ਪਰ ਮਿਲਿਆ ਕਿੰਨਾ 1 ਲੱਖ 20 ਹਜ਼ਾਰ ਜਿਹਦੇ ਨਾਲ 10 ਡੰਗਰਾਂ ਦੇ ਖੋਲੇ ਨਹੀਂ ਬਣਦੀਆਂ ਤੇ 25 ਡੰਗਰ ਇਹਨਾਂ ਕੋਲੇ ਹੁਣ ਵੀ ਮੌਜੂਦ ਆ ਤੇ ਜਿੱਥੇ ਹੁਣ ਇਹ ਰਹਿ ਰਹੇ ਆ ਡੰਗਰਾਂ ਨੂੰ ਛੱਡ ਪਾਉਣ ਦੇ ਲਈ ਆਪਣੇ 11-12 ਤੋਂ ਪੈਸੇ ਫੜ ਕੇ ਛੱਡਾ ਬਣਾਈਆਂ ਨੇ ਡੰਗਰਾਂ ਦੀਆਂ ਤੇ ਅੱਜ ਵੀ ਪੀਣ ਵਾਲਾ ਪਾਣੀ ਨਾ ਕੋਲੀ ਹੈ ਬੇਸ਼ੱਕ ਦਰਿਆ ਦੇ ਸੈਂਟਰ ਦੇ ਵਿੱਚੇ ਬੈਠੇ ਹੋਏ ਨੇ ਦਰਿਆ ਦੇ ਸੈਂਟਰ ਦੇ ਵਿੱਚ ਬੈਠੇ ਹੋਏ ਨੇ 31 ਫੁੱਟ ਬੋਰ ਕਰ ਚੁੱਕੇ ਨੇ 31 ਫੁੱਟ ਤੇ ਪਾਣੀ ਆ ਰਿਹਾ ਇਹ ਵੱਡਾ ਸਵਾਲ ਵੱਡੀ ਚਿੰਤਾ ਦਾ ਵਿਸ਼ਾ ਹੈ ਸਰਕਾਰਾਂ ਲਈ ਵੀ ਆ ਤੇ ਮਾਈਨਿੰਗ ਵਾਲਿਆ ਤੁਹਾਡੇ ਤੁਹਾਨੂੰ ਵੀ ਸ਼ਰਮ ਆਣੀ ਚਾਹੀਦੀ ਜੀ ਸੁਣ ਕੇ ਦਰਿਆ ਦੇ ਸੈਂਟਰ ਦੇ ਵਿੱਚ ਬੰਦਾ ਬੈਠਾ ਹੋਵੇ ਤੇ 31 ਫੁੱਟ ਉਹਨੇ ਬੋਰ ਕੀਤਾ ਹੋਵੇ ਤੇ 31 ਫੁੱਟ ਤੇ ਪਾਣੀ ਨਾ ਆਵੇ ਇਹ ਦੇਣ ਕਿੰਦੀ ਹੈ ਸਰਕਾਰਾਂ ਦੀ ਪੁਲ ਦੇ ਬਿਲਕੁਲ ਨਾਲ ਬੈਠਾ ਹੋਇਆ ਇਹ ਪਰਿਵਾਰ ਔਰ ਬੱਚੇ ਨੂੰ ਲੈ ਕੇ ਲਾਈਟ ਹੈ ਨਹੀਂ ਪਾਣੀ ਪੀਣ ਵਾਲਾ ਹੈ ਨਹੀਂ ਡੰਗਰਾਂ ਨੂੰ ਪਾਣੀ ਪੋਵਾਉਣ ਦੇ ਲਈ ਦਰਿਆ ਤੋਂ ਪਾਣੀ ਲੈ ਕੇ ਆਉਂਦੇ ਆ ਇਹਨੂੰ ਨਰਕ ਕਹਿੰਦੇ ਆ ਸਵਰਗ ਤੋਂ ਨਰਕ ਦੇ ਪਲ ਕੀ ਗੁਨਾਹ ਜਿਹੜਾ ਕੀਤਾ ਉਹਨੇ ਕਿ ਦਰਿਆ ਦੇ ਵਿੱਚ ਉਹਦੀ ਜਗ੍ਹਾ ਸੀ ਉੱਥੇ ਜੰਮਣਾ ਹਰ ਸਾ ਬੈਲਰ ਵਿੱਚ ਜੰਮਣਾ ਗੁਨਾਹ ਹੋ ਗਿਆ ਇਹਦਾ ਗਰਨਾਮ ਸਿੰਘ ਉਹਨਾਂ ਦਾ ਜਿਹਨਾਂ ਦੇ ਬੱਚਿਆਂ ਦਾ ਤਾ ਇੱਥੇ ਕਹਾਣੀ ਨੂੰ ਜੈਸ ਪੱਖੀ ਦੇਖੇ ਹਾਲ ਨੂੰ ਬੱਦ ਬੱਦ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਓ ਜੇ ਸਰਕਾਰਾਂ ਬਾਹਾਂ ਨਹੀਂ ਫੜਦੀਆਂ ਤਾਂ ਕੋਈ ਸੰਸਥਾ ਆਵੇ ਇਹਨਾਂ ਦੀ ਵਾਹ ਫੜੇ ਕਟੋ-ਕਾਟ ਇਹਨਾਂ ਦਾ ਜੀਵਨ ਜੜਾਇ ਉਸ ਖੜਾ ਹੋਵੇ ਮਹਿਲਾ ਤੋਂ ਕੁਲੀਆਂ ਦੇ ਵੱਲ ਕੋਈ ਕਿਰਾਏ ਦੇ ਘਰ ਦੇ ਉੱਤੇ ਰਹਿ ਰਹੇ ਨੇ ਇਹ ਤਾਂ ਬਦਲ ਕੇ ਪੱਕੀ ਗਈ ਸਾਡੇ ਕੋਲ ਵੀ ਲੱਭ ਜਾਏ ਕਿਉਂਕਿ ਇਹਨਾਂ ਦੇ ਹਾਲਾਤ ਜੇ ਤੁਸੀਂ ਦੇਖੋਗੇ ਤਾਂ ਅੱਖਾਂ ਦੇ ਵਿੱਚ ਪਾਣੀ ਆ ਜਾਏ ਸਸਿਕਾ ਸਾਨੂੰ ਵੀ ਤਾਂ ਕੁਝ ਨਹੀਂ ਦੱਸਿਆ ਮਾ ਕੋ ਸੰਦ ਇਹ ਆਈ ਬਹੁਤ ਐ ਨਹੀਂ ਸਾਡੇ ਕੋਈ ਫਾਇਦਾ ਨਹੀਂ ਕੀਤਾ ਦੇਣਾ ਨਹੀਂ ਘਰ ਤੁਹਾਡੇ ਕਿੱਥੇ ਸੀਗੇ ਹਰ ਹਰਸਾਂ ਵੇਲੇ ਹੂੰ ਇਹਨਾਂ ਹੱਥਾਂ ਵਿੱਚ ਇੱਥੇ ਘਰ ਕੇ ਹੋ ਜਾਂ ਸੀਗੇ ਜੀ ਘਰ ਠੀਕ ਤੇ ਵਧੀਆ ਦੇ ਘਰ ਬਣਾਏ ਹੋਏ ਆ ਤੀਜ ਆਪਣੀ ਹੱਥੀ ਬਣਾਏ ਦਿੱਤਾ ਸਾਹ ਕੋ ਹੂੰ ਆਪਣੀ ਹੱਥੀ ਸਾਹ ਕੋ ਤੇ ਬਣਾਇਆ ਸਾਹ ਕੋ ਸਾਡੀ ਹੱਥੀ ਹੈ ਜਾਣਦੇ ਜਦੋਂ ਹੜ ਆਇਆ ਤੁਹਾਡਾ ਸਭ ਕੁ ਹੜ ਜਾਂਦਾ ਹੈ ਉਸ ਤੋਂ ਬਾਅਦ ਸਰਕਾਰਾਂ ਤੁਹਾਡੀ ਬਾਹ ਫੜੀ ਹੈ ਕਿ ਨਹੀਂ ਕਿਸੇ ਪ੍ਰਸ਼ਾਸਨ ਨੇ ਕਿਸੇ ਅਧਿਕਾਰੀ ਨੇ ਕਿਸੇ ਨਾਲ ਨਹੀਂ ਕੁਛ ਨਹੀਂ ਕਿਸੇ ਨਾਲ ਕੋਈ ਭਰੋਸਾ ਦਿੱਤਾ ਹੋਵੇ ਨਹੀਂ ਕੋਈ ਪੈਸਾ ਮਿਲਿਆ ਹੋਵੇ ਮੌਜੂਦਾ ਨਹੀਂ ਮਿਲਿਆ ਜਿੰਨੇ ਮਹੀਨੇ ਕੁਛ ਨਹੀਂ ਜਿੱਥੇ ਤੁਸੀਂ ਹੁਣ ਰਹਿ ਰਹੇ ਹੋ ਇਹ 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 ਜਗਾ ਕੀ ਦੀ ਹੈ ਜਗਾ ਇਹ ਸ਼ਹਿਰ ਵਰਦੀ ਹੈ ਸ਼ਹਿਰ ਵੇ ਸਰਪੰਚ ਦੀ ਹੈ ਸਰਪੰਚ ਦੀ ਹੈ ਇੱਥੇ ਤੁਸੀਂ ਰਹਿ ਰਹੇ ਹੋ ਤੇ ਬੱਚੇ ਵੀ ਇੱਥੇ ਰਹਿੰਦੇ ਬੱਚੇ ਵੀ ਇੱਥੇ ਰਹਿੰਦੇ ਬਿਜਲੀ ਪਾਣੀ ਹੈਗਾ ਇੱਥੇ ਜੀ ਕੋਈ ਨਹੀਂ ਆ ਨਾ ਬਿਜਲੀ ਹੈ ਨਾ ਪਾਣੀ ਹੈ ਰਹਿਣਾ ਉਕਾਂ ਦਾ ਹੀ ਰਹਿਣਾ ਦਾ ਉਕਾਂ ਦਾ ਕੋਈ ਅਪੀਲ ਕਰਨੀ ਚਾਹੁੰਦੇ ਸਰਕਾਰ ਨੂੰ ਐਸਾ ਹੀ ਵੀ ਲਗਾਉਂਦੇ ਵੀ ਸਾਨੂੰ ਕੋਈ ਸਾਨੂੰ ਮਦਦ ਦੇਣ ਸਾਡੀ ਘਰਵਾਲਾ ਅੜੀਆਂ ਸਾਦਾ ਸਾਨੂੰ ਸਿਹਤਾਂ ਦੇਣਾ ਅਸੀਂ ਕਿਤੇ ਪਾਸਾ ਸੁੱਕੇ ਹੈ ਜਾ ਕੇ ਬੈਠੀ ਹੈ ਲਈ ਇਹ ਜਗਾ ਤਪਾਈਏ ਆਪਣੀ ਹੱਥੀਂ ਤਾਂ ਬੈਠੀ ਹੈ